ਦੱਸੋ।
ਹਾਂਜੀ ਜੀ।
ਇਹਦਾ ਕੀ ਮੰਗਦੇ ਦੱਸੋ?
ਲਾ ਦੇਣਾ ਇਹਦਾ ਭਾਜੀ।
ਕਿਉਂ ਮਿੱਠੀ ਚੱਲੀਏ ਬਾਈ?
ਚੱਲ।
ਲਾ ਦੇਣਾ ਹੁਣੇ, ਲਾ ਦੇਣਾ ਜੀ। ਨਿੱਕਾ ਜ਼ਿਆਦਾ।
ਕਾਹਨੂੰ ਨਿੱਕਾ ਤਕੜਾ ਬੱਚਾ ਪਤੰਦਰਾ,
ਆ ਵੱਡੇ ਆ ਵੱਡੇ ਲੈ ਲਓ, ਵੱਡੇ ਆ ਵੱਡੇ ਬੱਕਰੇ ਨੇ।
ਵੱਡੇ ਲੈ ਲਓ।
ਤਿੰਨ ਚਾਰ ਕਰ ਲਾ ਇਕੱਠੀ।
ਨਹੀਂ ਨਹੀਂ, ਦੋ ਹੀ ਲੈਣੇ।
ਆ ਦੋਨੇ ਖਰਾ ਦੇਖ। ਆ ਆ ਆ ਆ।
ਨਹੀਂ, ਬੱਕਰੇ ਹੀ ਆ।
ਬੱਕਰੇ ਸਾਰੇ
ਓਏ ਆ ਵੀ ਚੰਗਾ ਹੈ।
ਵਿਚਾਰਾ ਆਹ ਬੱਕਰਾ ਕੀ ਮਾੜਾ ਹੈ।
ਉਹ ਨਹੀਂ, ਆਪਾਂ ਆਹ ਦੇਖੋ।
ਆ ਬਾਈ।
ਕਾ ਚੁੱਟਿਆ ਕਰ ਲੈ, ਕਾਹ ਕਰ ਲੈ
ਦੋ ਕਰ ਲਈ ਮਿੱਠੀ, ਕਾ ਕਰ ਲਈ ਦੇ।
ਤੇ ਕਾਹ ਕਰ ਲੈ। ਇਹਨਾਂ ਮਾਲਕ ਕੌਣ ਆ ਉਹਦਾ?
ਬਾਈ ਬਾਈ ਦੱਸੋ ਜੀ।
ਮਾਲਕ ਭਾਈ ਆਈ।
ਹਾਈ
ਇੱਕ ਆ, ਇੱਕ ਆ,
ਇੱਕ ਤਾਂ ਆਹ ਜੀ।
ਇੱਕ ਆ।
ਜੋੜੀ ਦਾ ਪੱਚੀ ਹਜ਼ਾਰ
ਕੋਈ ਜਾਇਜ਼ ਮੁੱਲ ਕਰ ਵੇਚਣ ਵਾਲਾ ਯਾਰ।
ਜੈ ਜੀ ਮੰਗਿਆ ਇਹ ਤੋਂ ਬਾਅਦ।
ਕਿੰਨਾ?
ਪੱਚੀ ਹਜ਼ਾਰ ਜੋੜੀ।
ਪੱਚੀ ਹਜ਼ਾਰ ਦਾ ਜੀ।
ਅਜੀ ਪੱਪਾ ਵੀਡੀਓ ਆਪਣਾ। ਤੁਸੀਂ ਦੱਸੋ ਬਾਈ ਕਹੋ।
ਜਾਂ ਦੱਸਾਂ ਤੂੰ ਕੋਈ ਤੁਸੀਂ ਛੱਡਦੇ ਨਹੀਂ ਹੈਗੇ ਯਾਰ।
ਚਾਚਾ ਤੈਨੂੰ ਪਤਾ ਹੀ ਹੈ।
ਨਹੀਂ, ਤੁਸੀਂ ਬੋਲਦੇ ਕੋਲ ਛੱਡਦੀ ਪਹਿਲੇ ਮੂੰਹ ਬੰਨ ਦਿੰਦੇ ਯਾਰ। ਹੁਣ ਅਸੀਂ ਕੀ ਲਾਈਏ ਕੋਈ?
ਤੁਸੀਂ ਲਾਓ ਨਾ।
ਸਾਵਾ ਦੇਖੀ ਤੋਂ ਦੋ ਸਾਵਾ
ਲਾ ਦੇ, ਹੁਣ ਕੀ ਲਾਉਣਾ?
ਕੀ ਲਾਈਏ ਯਾਰ?
ਮੈਂ ਕਰੋ ਲੋ ਮਾਰ ਰਹਿ ਕਰ ਲਓ।
ਰਹੇ ਰਹੇ ਉਹਨਾਂ ਆਪਾਂ ਅੱਖੇ ਪਛਾਣ ਲਈ ਉਹਨਾਂ ਦੀ। ਚੌਦਾਂ ਹਜ਼ਾਰ ਦੇ ਦਈਏ ਬਾਈ। ਹੋਰ ਫਿਰ ਕਿੰਨੇ ਦੇ ਦੇਣੇ ਆ?
ਤੁਹਾਨੂੰ ਪਤਾ ਦੀ ਆ, ਮਾਲ ਚਾਰਦੇ ਆ,
ਨਹੀਂ, ਮਾਲ ਤਾਂ ਚਾਰ ਨੇ, ਪੱਚੀ ਦੇ ਵੀ ਨਹੀਂ ਹੈਗੇ ਫਿਰ ਇਹ।
ਭੈਣ ਜਦੋਂ ਜੀ ਇਹਦਾ ਚਰਾਈ ਵੀ ਨਹੀਂ ਲੰਘਦੀ ਜੀ, ਅੱਠ ਅੱਠ ਮਹੀਨਾ ਦਾ ਆਪਾਂ ਕਿੰਨੀ ਚਰਾਈ ਵੀ ਨਹੀਂ ਪੈਂਦੀ ਉਹ ਹਿਸਾਬ ਨਾਲ।
ਪੱਚੀ ਦੇ ਵੀ ਹੈ ਨਹੀਂ ਜਾਂ ਚੌਦਾਂ ਦੇ ਵੀ ਹੈ ਨਹੀਂ ਭਰਾ।
ਮੇਰੇ ਲਿੱਸੇ ਹੀ ਆ ਤਾਂ ਦੇਖ, ਲਿੱਸੇ ਹੀ ਆ। ਆ ਇੱਕ ਮਾੜਾ ਜਿਹਾ ਇਹਨਾਂ ਨਿੱਗਰ ਹੈ, ਕਿਲੋ ਕਿਲੋ ਵੱਧ ਹੋਊਗਾ।
ਕਰਦੇ ਆ ਜੀ ਆ ਪੱਟੇ ਦਾ ਅੱਗੇ ਘਟੇ ਆ ਬਈ, ਦੱਸੇ ਦਾ ਹੁਣ ਪੱਟੇ ਦੇ ਅੱਗੇ ਘਟੇ ਆ।
ਕਿਉਂ ਜੀ?
ਜਿਹਦਾ ਲੱਸੀ ਦਾ ਮਾੜਾ ਮੋਟਾ ਪੈਂਦਾ ਹੀ ਆ, ਸੁਬਾਹ ਦੇ ਭੁੱਖੇ ਦੇ ਅੰਗ ਤਾੜੇ ਆ।
ਚੱਲ ਅੱਜ ਤਾਂ ਦੋਵਾਂ ਦਾ ਕਰਨਾ ਮਿੱਠੂ ਜੇ ਆਲੀ ਗੱਲ।
ਜਾਂ ਸਾਡੇ
ਇੱਕੋ ਰੇਟ ਆ ਬਈ ਜੋੜੀ ਦਾ,
ਅੱਛਾ।
ਕਿਉਂ ਦਾ ਤਾਂ ਉਹ ਲਿਆ ਯਾਰ, ਆ ਫੜ ਪੰਦਰਾਂ ਹਜ਼ਾਰ ਦੋਨੀ ਪਾ ਯਾਰ।
ਜਿਹੜਾ ਮਰਜ਼ੀ ਫੜਦਾ। ਨਹੀਂ
ਸੋਲਾਂ ਦਾ ਬਾਈ ਲਾ ਕੇ, ਸੋਲਾਂ ਦਾ
ਹੈਂ?
ਨਹੀਂ ਨਹੀਂ, ਸੋਲਾਂ ਦਾ ਲੱਗ।
ਲਾ ਕੇ ਅੱਗੇ।
ਸੋਲਾਂ ਲੱਗ ਗਿਆ, ਸੋਲਾਂ ਦੇ ਰਹਿਣ ਦੇ।
ਖੜੇ
ਆ ਚਲੀਏ ਫਿਰ ਅੱਜ। ਆ ਜਾਓ ਵੀਰ।
ਖੜ ਜਾ ਮੜ ਜਾ,
ਖੜੇ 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 ਫੜ,
ਨਹੀਂ ਨਹੀਂ,
ਦੋ ਮਿੰਟ ਦਾ ਖੜਾ।
ਰੋਕ ਮਾੜਾ ਜਿਹਾ ਰੋਕ।
ਲੈ ਪੱਕੀ ਸੱਟ ਲਾ ਕੇ ਜਾਂਦੇ ਆ ਪੂਰੇ ਸਤਾਰਾਂ ਹਜ਼ਾਰ ਦੇ।
ਕੋਈ ਸਾਢੇ ਸੋਲਾਂ ਨਹੀਂ ਕਿਹਾ।
ਉਹਦਾ ਦਿਲ ਕਰਦਾ।
ਚਲ ਆ ਚੱਲ, ਤੁਹਾਡੀ ਮਰਜ਼ੀ। ਆ ਜਾ ਆ ਜਾ, ਲੈ ਲਾਂਗਾ।
ਚਾਰ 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 ਆਈ।
ਤੋਲੀ ਜਾ ਹਲੇ ਤੇ ਤੇ ਜਾ।
ਹੋਰ ਭਾਈ ਨਵਾਬਾ, ਠੀਕ ਹੈ ਠੀਕ ਹੈ।
ਰਾਜੂ। ਖੱਸੀ ਹੈ ਜੀ, ਖੱਸੀ ਹੈ, ਖੱਸੀ ਹੈ, ਖੱਸੀ।
ਖੱਸੀ ਆ। ਨੌ ਲਾਤਾ ਬਾ ਠੀਕ ਆ
ਪਹਿਲਾਂ ਫੜ ਯਾਰ, ਆ ਫੜ।
ਕਿੰਨੇ ਦੇ?
ਇਹ ਯਾਰ ਮੁੜ ਮੁੜ ਬੱਕਦੇ ਯਾਰ, ਸਾਢੇ ਨੌ ਦਾ ਬੱਕਦੇ ਯਾਰ।
ਨਹੀਂ ਜੀ ਦੇਣਾ।
ਨਾ ਫਿਰ ਹੁਣ ਕਰੀਏ ਕੀ ਯਾਰ?
ਪੂਰੇ ਹੀ ਕਰਦੇ,
ਨਾ ਨਾ ਹੈ ਨਹੀਂ ਇਹ।
ਥਾਪੀ ਮਾਰ ਇੱਕ ਥਾਪੀ ਮਾਰੇਗਾ ਤੇਰੀ ਥਾਪੀ
ਪੂਰੇ ਹੀ ਕਰ।
ਲੈ ਫੜ।
ਤੋਂ ਬਿਨਾਂ ਨਹੀਂ ਗੱਲ ਬਣਨੀ। ਹਾਂ, ਥਾਪੀ ਤੋਂ ਬਿਨਾਂ ਨਹੀਂ ਗੱਲ
ਚੱਲ ਲੈ ਆ।
ਆ ਪੂਰਾ ਕਰਤਾ ਓਏ,
ਚੱਕ, ਦਸ ਹਜ਼ਾਰ ਦਾ ਹੋ ਗਿਆ।
ਮਾਰ ਥਾਪੀ, ਮਾਰ ਥਾਪੀ,
ਪੂਰਾ ਕਰਤਾ।
ਪੂਰਾ ਦਸ ਦਾ ਕਰਤਾ ਯਾਰ।
ਥਾਪੀ ਤੇ ਮਾਰਦਾ ਨਹੀਂ
ਆਏ ਹਾਏ,
ਚੱਲ ਲੈ ਆ, ਲੈ ਆ, ਤੂੰ ਵੀ ਆਇਆ ਹੈਗਾ, ਲੈ ਆ, ਖੁਸ਼ ਹੋ ਗਿਆ ਯਾਰ।
ਲੈ ਕਿਉਂ ਵੜ ਗਿਆ
ਤੂੰ ਖੁਸ਼ ਹੈ?
ਖੁਸ਼ ਆ ਮੈਂ, ਤੂੰ ਖੁਸ਼ ਹੈ?
ਖੁਸ਼ ਹੈ? ਇਹਦਾ ਆਪੇ ਖੁਸ਼ ਹੈ ਉਹ ਮੈਨਾਂ ਦੇ ਦੇਦਾ ਯਾਰ।
ਬਸ ਠੀਕ ਹੈ, ਲੈ ਆ ਹੁਣ, ਤੈਨੂੰ ਖਾਲੀ ਨਹੀਂ ਮੋੜਨਾ, ਭਲਾਈ ਘਾਟਾ ਹੋਵੇ ਵਾਧਾ ਹੋਵੇ।
ਲੈ ਫੜਾ ਲੋ ਜੀ ਪੈਸੇ।
ਚੱਲ ਲੈ।
ਆ ਦੇਵਾਂ ਤੇਰੇ
ਹੋਰ ਕੋਈ ਨੀ।
ਆਹੋ ਦੇ ਦੇ।
ਬੱਜੇ ਯਾਰ।
ਓ ਯਾਰ ਤੁਸੀਂ ਬੈਗ ਜਾਂ ਲੱਗਦਾ ਛੱਡ ਲਿਓ। ਇਹਦੇ ਚੱਪੀ ਚੁੱਪੀ ਚ ਲਵਾ ਲਓ
ਇਹ ਪਰ ਲੱਗ ਜਾਣੀ ਬਸ ਤੇ।
ਵੀਰੇ, ਪੰਜ ਪੰਜ ਸੌ ਦੇ ਯਾਰ, ਇਹਦਾ ਛਾਪ ਜਾ ਨਹੀਂ ਆਉਂਦਾ।
ਬਾਈ। ਪੈਸੇ ਦਾ ਪੈਸੇ ਹੀ ਹੋਣਗੇ ਜੇ ਹੁਣ
ਪੈਸੇ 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 ਪੈਸੇ
ਇਹ ਤਾਂ ਹੈਗਾ, ਮੈਂ ਗਾਹਾਂ ਦਿੰਦਾ ਨਾ, ਫਿਰ ਮੈਨੂੰ ਇਹ ਲੋ ਹਿਸਾਬ ਜਾ ਨਹੀਂ ਆਉਂਦਾ।
ਹਾਂ ਪਰ ਰੁਪਈਏ ਰੁਪਈਏ ਲੈ ਸਾਨੂੰ ਦੇ, ਰੁਪਈਏ
ਹਿਸਾਬ ਕਿਉਂ ਸਿੱਧੇ
ਤੂੰ ਮੈਨੂੰ ਬਸ ਆਪਦੇ ਹਿਸਾਬ ਨਾਲ ਕਰਕੇ ਦੇ ਦੇ ਯਾਰ।
ਰੁਪਈਏ ਦੇ ਦੇਈ ਜਾਵਾਂਗੇ।
ਹੁਣ ਸੁੱਧ ਲਿਆ ਕੇ ਦੇ ਯਾਰ, ਉਹ ਵੀ ਚਲਾ ਲਾਂਗੇ।
ਪੰਜ ਸੌ ਨਾ ਅਗਲੇ ਵਾਰ ਹੁਣ ਫੇਰ
ਨਹੀਂ, ਪੰਜ ਸੌ ਹੈ ਨਹੀਂ, ਇਹ ਬੈਗ ਜੇ ਹੀ ਕਰਦੇ ਨੇ ਪੈਸੇ ਹੁਣ
ਉਹ ਵੀ ਮੇਮਣਾ।
ਯਾਰ। ਇਹ ਚਲੋ
ਪੰਜਾਹ ਨੋਟ ਕੱਢ ਲਾ।
ਗਿਣ ਲਿਆ ਮੈਂ ਦਸ ਪੂਰਾ।
ਲਿਖਾਈ ਕਰਾ ਦੇ ਇਹਨੂੰ ਕਹੇ।
ਖਰਾ ਦਾ ਤੁਸੀਂ ਕਰਿਆ।
ਲੈ
ਨਾਮ ਤਾਂ ਦੁਬਾਰਾ ਗਿਣ ਲੈ।
ਬਸ ਕਰ ਲਿਆ ਤੂੰ ਖਰਾ।
ਨਾ ਨਾ ਗਣ ਲਾ ਬਈ, ਗਣ ਗਣ
ਨਹੀਂ ਨਹੀਂ, ਹੱਥ ਮਾਰ, ਹੱਥ ਮਾਰ, ਹੱਥ ਮਾਰ, ਹੱਥ ਮਾਰ।
ਲੈ ਪੰਜ ਸੌ ਰੁਪਇਆ ਲੈ ਪੰਜ ਸੌ
ਤੇ
ਲਿਖਾਈ ਕਰਾ ਦੀ।
ਪੰਜਾ ਲੈ ਲੱਭਦਾ।
ਵੀਰੇ ਲਿਖਾਈ ਤਾਂ ਮੈਂ ਤੈਨੂੰ ਦੇ ਦੇਖ ਮੇਰੇ
ਲੈ ਹਾੜੀ ਲਾਗ ਦੇ ਬਈ।
ਲਿਖਾਈ ਮਿੱਠੂ ਦੀ ਬਣਦੀ ਕਿ ਨਹੀਂ ਬਣਦੀ, ਤੂੰ ਇੱਕ ਵਾਰੀ ਦੱਸ।
ਤੇਰੇ ਨਹੀਂ ਜੀ ਮਹਾਰਾਜ,
ਬਣੂਗੀ ਬਣੂਗੀ ਬਣ ਬਣਦੀ ਮਾਂ ਕੋਈ ਬੰਦਾ
ਮਿੱਠੂ ਨੂੰ ਪਤਾ ਯਾਰ ਸਾਰਾ।
ਐ ਨਾ ਮਾਰੀ ਬਾਲਾ ਨਾ
ਇਹਦਾ ਬਕਾ ਖਿੱਚ ਕੇ ਵੇਚਿਆ,
ਨਾ ਨਾ ਨਾ,
ਜਾਂ ਜਾ
ਮੈਂ ਗਰੀਬ ਨੂੰ ਵੇਚਦੀ ਆ।
ਪੂਰੇ ਪੈਸੇ ਮੰਗਾਈਏ ਨਾ।
ਤੇਰੇ ਵੀਰੇ, ਪਿੰਡਾਂ 'ਚ ਨਹੀਂ ਜਾਨਵਰ ਮਿਲਦਾ ਹੈਗਾ, ਇੱਥੇ ਤਾਂ ਦੇ ਦਿੰਦੇ ਆ।
ਇਹ ਸੌ ਸੱਚੀ ਮਾੜੀ ਤੇ ਝੂਠੀ ਮਾੜੀ ਆ।
ਇੱਥੇ ਸਾਨੂੰ ਐ ਹੁੰਦਾ ਵੀ ਹੋਰ ਲਾ ਕੇ ਹਜ਼ਾਰ ਪੰਜ ਸੌ ਹੋਰ ਬਚਾਵਾਂਗੇ, ਇੱਥੇ ਦੇ ਦਿੰਦੇ ਆ ਜੀ, ਪਿੰਡਾਂ 'ਚ ਨਹੀਂ ਮਿਲਦਾ ਜਾਨਵਰ।
ਲੋ ਬਾਬੂ
ਤੂੰ ਗੱਲ ਕਰ ਗੁਰੂਆ, ਸੌ ਆ ਖਾਈ ਤੈਨੂੰ।
ਐਡੇ ਐਡੇ ਮੇਮਣਿਆਂ ਦੇ ਬੱਕਰੀਆਂ ਵਾਲੇ ਵੀਹ ਵੀਹ ਹਜ਼ਾਰ ਮੰਗਦੇ ਆ।
ਪੰਜ ਸੌ ਸਾਈ ਫਾਲੀ ਤਾਂ।
ਆਹ ਲਵੇ ਮੇਰੇ ਰਾਤ ਦੀ ਪਹਿਲਾਂ ਫੜ ਲੈਣਾ ਮੈਂ ਹੈ ਤਾਂ
ਹੁਣ ਤਾਂ ਦੇ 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 ਦੇ
ਲੈ ਨਾਸੀ ਤੋਂ ਲੈ ਆਪਣਾ।
ਚੱਲ ਮਿੱਠੂ ਇਹਦੀ ਲਿਖਾਈ ਕਰਾ ਕੇ ਤੂੰ ਆ ਜਾ।
ਹੜ ਹੜੇ ਤੋਂ ਲੈ ਦੀਏ।
ਤੋਂ ਲੈ। ਹਾਂ
ਗਣੋ ਗਣੋ ਭਾਈ, ਸਾਨੂੰ ਸਾਡੀ ਲਾ ਸਾਨੂੰ ਇਹ ਵੀ ਕੋਈ ਦੋ
ਗਿਣ ਲੈ, ਗਿਣ ਲੈ ਪੈਸੇ।
ਇਹ ਦੁੱਗੀ
ਚੰਗੀਆਂ ਨੇ ਦੋਏ।
ਇੱਕ ਆ ਆਉਂਦੀ ਹੈ।
ਇਹ ਵੀ ਕਰ ਲੈ ਪੱਠੇ।
ਪਾਠੀ ਹੈ ਜੀ, ਪਾਠ।
ਦੇਖੀ ਮਿੱਠੂ ਥਾਂ ਥਾਂ।
ਆਦਾ ਭਲੂਣ ਸੂਗੀ ਹਾਂ ਬਸ ਠੀਕ ਨੇ।
ਤਿੰਨੇ ਕਰ ਲੈ ਮੈਂ ਤਾਂ ਕਹਿਣਾ। ਕਿਉਂ ਜੀ?
ਹਾਂ ਤਾਂ ਠੀਕ ਨੇ।
ਕਿੰਨੇ ਦੰਦ?
ਪੂਰੇ ਹੋ ਗਏ।
ਇਹ ਦੰਦ ਇਹ ਪੂਰੇ ਹੋ ਗਏ ਹੁਣ।
ਇਹ ਖੀਰੀ ਆ ਵੀਰੇ, ਇਹ ਵੀ ਖੀਰੀ ਆ।
ਇਹ ਛੇਕਾ ਤੋਂ ਕਿਤੇ ਦੇ ਕੰਨ ਚ।
ਇਹਦਾ ਵੀਰੇ ਉਹ ਲਾ ਦਿੰਦੇ ਟਿਕੜੀਆਂ ਜੀਆਂ,
ਅੱਛਾ ਅੱਛਾ।
ਪਹਿਲਾਂ ਉਹ ਨਹੀਂ ਪਾਉਂਦੇ ਤੇ
ਇਹ ਟੀਕੇ ਲਾਉਂਦੇ, ਟੀਕੇ ਲੱਗ ਜਾਂਦੇ ਨੇ ਫਿਰ ਚਿਪ ਚਿਪ
ਠੀਕ ਹੈ ਨਹੀਂ, ਬਿੱਲਾ ਜਿਹਾ ਮਾਰ
ਬਿੱਲਾ ਮਾਰ ਦਿੰਦਾ ਨੇ।
ਚਿੱਪ ਲਾਉਣੀ ਪੈਂਦੀ ਹੈ। ਨਹੀਂ, ਉਹ ਦਸ ਨਿਸ਼ਾਨੀ ਜਿਹੀ ਲਾਉਂਦੇ ਨੇ, ਇਹ ਮਗਰ ਵੱਢਦੇ ਨੇ। ਤੰਨੀ ਲੈ ਰਹੀ ਹੈ
ਨਹੀਂ ਤੇ
ਹੈਂ, ਹੋਰ ਕਰ ਲੈਣੀ ਦੋ।
ਅਬ ਬਣੀ ਆ।
ਇਹਦਾ ਬਣੀ ਆ ਵੀਰੇ, ਇਹ ਹੈਗੀ ਢਾਈ ਕੁ ਮਹੀਨੇ।
ਇਹ ਕਿੰਨੇ ਚਿਰ ਦੀ
ਰੱਸੀ ਲੈ ਕਿੱਥੇ ਲੈ ਗਈ ਗੱਡੀ ਲਾਤੀ?
ਅੱਠ ਦੰਦ
ਅੱਠ ਦਾ।
ਦੇਖ।
ਬਈ ਤੁਸੀਂ ਵੱਡੋ, ਤੁਸੀਂ ਕਰਨੇ ਇਹ ਮੁੱਲ ਸੌਦਾ ਹੀ ਕਰਨਾ ਹੈ।
ਆ ਚੱਲੀਏ ਫਿਰ
ਕੌਣ ਹੈ?
ਯਾਰ ਕਿਉਂ ਪਸੰਦ ਨਹੀਂ ਹੈ?
ਰਾਜੂ ਭਾਜੀ, ਆ ਜਾਓ।
ਪੱਠਾ ਚੰਗੀਆਂ ਨੇ ਯਾਰ, ਰੰਗਦਾਰ।
ਇਹਨੂੰ ਕਹਿੰਦੇ ਸੀ।
ਉਹ ਬੜਾ ਲਵਾ ਲਿਆ ਬਈ, ਬੋ ਬੜਾ ਲਵਾਇਆ ਥੋੜਾ।
ਉਹ ਪੱਟੇ ਦੇਵਾਂਗੇ ਪਰਾਂ, ਉਹ ਪੱਟਿਆ ਜਾਊ,
ਇਹਦਾ ਕੋਈ ਚੱਕਰ ਨਹੀਂ, ਇਹਦਾ ਪੜਦਾ ਅੱਠ ਦੇ ਕਿੱਡੀ ਚੰਗੀ।
ਉਹਦਾ ਪੱਟਿਆ ਜਾਊ, ਉਹ ਵੀ ਲਟਕਦਾ ਮਾੜਾ ਮੋਟਾ ਹੀ ਲਟਕ।
ਉਹ ਭਾਈ
ਪੱਟੇ ਦੇ, ਪੱਟੇ ਦੇ, ਪੱਟ ਦੇ ਰਹਿ।
ਆ ਯਾਰ, ਹੈਗੀ ਵਿੱਚ ਹੋਰ ਵੀ ਹੈਗੇ। ਦੇਖੋ ਗੜੀ
ਫਿਰ ਹੋਰ ਕੀ?
ਬੱਕਰੇ ਕਹਿੰਦੇ ਨੇ, ਉਹ ਖੜੇ ਨੇ।
ਕਿਹੜੇ
ਖੜਦਾ ਨਹੀਂ ਜਮਾ ਹੈਗੇ ਦੋ।
ਕਿਹਦਾ ਕੀ ਮੰਗਿਆ?
ਅਠਾਰਾਂ ਹਜ਼ਾਰ
ਇੱਕ ਹੀ ਲੈਣਾ, ਇੱਕ
ਜੋੜਾ ਹੀ ਹੈ।
ਇੱਕ ਇੱਕ ਲੈਣਾ ਯਾਰ, ਦੋ ਨਹੀਂ ਕਰਨੇ ਯਾਰ।
ਓਏ ਇੱਕ ਦਾ ਦੱਸ।
ਇੱਕ ਲੈ ਜਾ, ਕਿਹੜਾ ਲੈਣਾ?
ਆਹਾ
ਮੇਵੜੀ ਤੋਂ ਪੈਂਦੀ ਹੈ ਪੱਟੀ ਉਹ। ਹਾਂ, ਬਸ ਉਹਨਾਂ ਇਹਦਾ ਨੌ ਹਜ਼ਾਰ ਵੀ ਹੈ।
ਹੂੰ ਯਾਰ ਫਿਰ ਰੇਂਜ ਚੱਕ ਗੱਲ ਕਰ ਯਾਰ।
ਰੇਂਜ ਬਾਈ ਤੇਰੇ ਬਤਾ ਦੇ।
ਬਾਬਾ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਠੀਕ ਹੋ?
ਹਾਂਜੀ।
ਤੁਹਾਨੂੰ ਟੀਵੀ 'ਚ ਦੇਖੀਦਾ ਨਹੀਂ ਉਰੀ ਹੈ।
ਅੱਛਾ ਅੱਛਾ ਜੀ,
ਆਪਾਂ ਨੂੰ ਦਸ ਮਹੀਨੇ, ਤਿੰਨ ਚਾਰ ਮਹੀਨੇ ਦੁੱਧ ਤੁਹਾਡੇ।
ਅੱਜ ਚਾਹੀਦੀ ਹੈ? ਅੱਜ
ਤੂੰ ਬੰਦਾ
ਅਗਲੇ ਸ਼ਨੀਵਾਰ ਆ ਜਾਂਗੇ।
ਅੱਜ ਹੀ ਲੈ ਲੈ,
ਚੱਲ ਆਪਾਂ ਕਹਿੰਦੇ ਉਹ ਡੰਗਰ
ਅੱਜ ਹੀ ਲੈ ਲੈ। ਅਸੀਂ ਅੱਜ ਆਏ ਹਾਂ। ਮਨ
ਇਹਦਾ ਨੌ ਹਜ਼ਾਰ ਮੰਗਦਾ ਬਾਈ।
ਲਾ ਇਹਨੂੰ ਮੁੱਲ ਲਾ,
ਲੈ ਫੜ ਓਏ, ਛੇ ਹਜ਼ਾਰ ਰੁਪਏ ਦੇ ਲੈ। ਹੈਂ,
ਬਾਹਲਾ
ਹਰ ਕਿੰਨਾ ਕਰਿਆ ਫਿਰ ਤੂੰ ਯਾਰ, ਕਿੰਨਾ ਕਰਿਆ ਬੱਚਾ ਯਾਰ।
ਇਹ ਤਾਂ ਲੈ ਕੇ ਤਾਂ ਆਪਾਂ ਨੂੰ ਪਤਾ ਹੈ, ਬਸ ਜਾਈ ਮਹਿੰਗਾਈ ਹੋ ਜਾ ਮੁੱਲ ਡੰਗਰ ਲੈ ਲੈ।
ਯਾਰ ਮਹਿੰਗਾਈ ਦਾ ਕਿਹੜੀ ਮਹਿੰਗਾਈ ਆ, ਆਪੇ ਮਹਿੰਗਾਈ ਕਰਤੀ, ਆਪੇ ਮਹੋ ਕਰਤਾ।
ਪੈਸੇ ਤੈਨੂੰ ਫੁੱਲ ਲਾਤੇ ਆ।
ਫੁੱਲ ਮੈਨੂੰ ਪਤਾ, ਫੁੱਲ
ਦੇ ਦੇ ਹੈਂ,
ਫੁੱਲ ਕਿੱਥੇ ਲਾ ਦੇ, ਘੰਗਰੂ ਲਾਏ ਹੋਏ।
ਹੋਰ ਪਾ ਦੇ ਪੰਜ ਸੌ।
ਸਾਢੇ ਛੇ ਦਾ ਦੇ।
ਦਸ ਤੂੰ ਦਸ ਵੀ ਕਿੱਥੋਂ ਦੋ।
ਤੂੰ ਤਾਂ ਹੁਣ ਦੱਸ ਦੇ।
ਮੈਂ ਸਹੀ ਦੱਸਣਾ ਤੈਨੂੰ, ਸਾਢੇ ਅੱਠ ਦਾ।
ਹਾਂ, ਅੱਠ ਦੀ ਜਾ ਕਰਦੇ ਆ।
ਸੱਤ ਲਾ।
ਚੱਲ ਕਰਦਾ ਨੇ ਛੱਪਿਆ ਦੇ ਯਾਰ। ਹੈਂ,
ਚਲਾ ਚਲੀਏ ਨਾ,
ਲੈਂਦਾ ਨਹੀਂ
ਪੂਰੇ ਅੱਠ ਦਾ ਲੈ ਜਾ ਮਿੱਠੂ, ਤੇਰੇ ਇੱਕ ਸੌਦਾ ਹੈ ਕਰ ਲਵੇ, ਮੈਂ ਘੱਟ ਹੀ ਦੇ ਦੂੰਗਾ। ਬੱਚੇ ਮੈਂ ਗਿਆ ਆਏ ਹੋਏ ਨੇ, ਮੈਂ ਗਿਆ ਹੋਏ ਨੇ ਬੱਚੇ, ਮੈਂ ਨਹੀਂ ਤੇਰੇ
ਮਾਰ ਦੇ ਨਾਠੀ ਨੂੰ, ਮਾਰ ਦੇਣਾ
ਉਹ ਮਹਿੰਗਿਆਂ ਨੂੰ ਕੀ ਮਹਿੰਗਿਆਂ
ਤੋੜਦਾ ਹੀ ਨਹੀਂ,
ਹੁਣ, ਮਾਰ ਦੇ ਨਾਠੀ
ਦਾ।
ਤੈਨੂੰ ਪਤਾ ਹੈਗਾ।
ਨੂੰ ਪੰਜਾ ਪਾ ਕੇ।
ਪਊਂਗਾ ਯਾਰ ਫਿਰ ਮੈਂ ਇਹਨੂੰ ਬੋਲੀ ਜਾਂਦੇ ਆ ਜੀ।
ਬਸ ਤੈਨੂੰ ਜਦ ਕਹਿ
ਲੈ ਬਈ ਆਪਦੀ ਮਾਹੀ ਲੰਗ ਲੈਣੀ ਲੈਣੀ ਹੈ। ਜੇ ਸੌਦਾ ਬਣ ਗਿਆ ਤੇ ਸਾਨੂੰ ਸੌ ਰੁਪਏ ਨਾਲ ਕੱਢ ਕੇ ਖੜ ਗਈ।
ਕਿੰਨਾ ਕਿੰਨਾ ਦੇਵਾਂ ਦੱਸ ਦੇ ਮੂੰਹ।
ਦੋ ਸੌ।
ਬੱਚੇ ਮਗਰ ਦੋ ਸੌ ਸਾਹਿਬ ਜੀ ਨਾਲ ਕਰ ਲਈ।
ਹਾਂ, ਨਾ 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 ਸਾਸੂ ਬਣਾਣੀ ਵੱਡੀ ਬੱਕਰੀ ਮਾ ਪੰਜ ਸੌ ਹੈ।
ਨਹੀਂ ਮੈਂ ਐਡਾ ਸੌਦਾ ਵੀ ਵੱਡਾ ਨਹੀਂ, ਐਡਾ ਸੌਦਾ ਵੀ ਵੱਡਾ ਨਹੀਂ ਹੈਗਾ।
ਅਸੀਂ ਵੀ ਸਾਡੇ ਵੀ ਯਾਰ
ਚੱਲ ਫਿਰ ਰਹਿਣ ਦੇ, ਨਾ ਦੇ ਤੂੰ
ਉਹ ਸੌਦਾ ਤੇ ਸੌਦਾ
ਚੱਲ ਤੂੰ
ਬੱਕਰੀ ਨਾ ਵੇਚ।
ਸੌਦਾ ਭਾਵੇਂ ਕੁੱਕੜ ਦਾ ਹੋਵੇ ਭਾਵੇਂ ਕਾਹੇ।
ਝੂਠ ਕਰ ਦੱਸ ਦੱਸ,
ਚੇਮੂ ਯਾਰ ਬਚਾ ਦੇ, ਇਹ ਵੱਡੀ ਬੱਕਰੀ ਮਾ ਪੰਜ ਸੌ ਹੈ, ਮੈਂ ਮਾ ਦੋ ਸੌ ਹੈ, ਤੇ ਸਾਡੇ ਹੱਥ ਵੇਚਤਾ ਯਾਰ।
ਉਹ ਤੇਰੀ ਚੱਕ ਤੇ ਫੱਟੇ,
ਮੇਰੀ ਗੱਲ ਸੁਣ।
ਉਹ ਨਹੀਂ ਜੈ ਬਸ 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 ਬਸ, ਪਾਲਾ ਬੁੱਝ ਪਾਲਾ ਬੁੱਝ।
ਨਹੀਂ
ਬਸ ਇਹ ਪੈਸੇ ਦੇ, ਉਹ ਫੜਾ ਮੈਨੂੰ, ਫੜਾ ਪੈਸੇ ਦੇ
ਉਹ ਪਾ ਲੈ ਚੁਪਕਾ।
ਚੱਲ ਆ ਮੇਰੀ ਗੱਲ ਸੁਣ, ਚੱਲ ਲੈ ਕੇ ਠੀਕ ਹੈ, ਆਪਾਂ ਤੇਰੇ ਲਈ ਸੌਦਾ ਹੈ, ਤੈਨੂੰ ਚੱਲ ਇੱਕ ਤੇਰੇ ਹੱਥ ਨਾਲ ਕਰਦਾ।
ਇਹਨੂੰ। ਹਾਂ, ਕੀ ਗੱਲ ਹੋ ਗਈ?
ਠੀਕ ਹੈ, ਵਧੀਆ ਹੋ ਗਿਆ ਕੰਮ। ਚੱਲ ਭਾਵੇਂ ਘਾਟੇ ਦੇ
ਸਹੀ ਵਾਲਾ ਲੈ ਵਾਪਸ।
ਆ ਦੀ ਆ ਦੀ ਮੈਂ ਮਹਾਵੀਰ ਕਹਿੰਦਾ ਵੀ ਇਹ ਘੱਟ ਨੇ,
ਖੋਲ ਬਾਈ, ਖੋਲ ਮੇਮਣਾ।
ਲਿਖਾਈ ਵੀ ਕਰਾਉ ਕਰਨੇ ਆ ਇਹ।
ਉਹ ਕਰਾਇਓ ਲਿਖਾਈ ਤੂੰ ਬੰਨ ਕੇ ਉੱਥੇ ਉੱਥੇ ਹੀ ਸਮਾਇਆ ਮੁੰਡਿਆਂ ਨੂੰ।
ਮੈਂ ਕਿਹਾ ਜੋੜਾ ਹੀ ਕਰ ਲਓ।
ਨਹੀਂ ਨਹੀਂ ਜੋੜਾ ਨਹੀਂ।
ਠੀਕ ਤਾਂ ਮੈਂ ਤਾਂ ਕਹਿੰਦਾ ਸੀ ਜੋੜਾ ਹੀ ਕਰ ਲੈਂਦੇ, ਇੱਕੋ ਹੀ ਗੱਲ ਹੈ।
ਹੈਂ ਭਾਈ, ਇਹਨਾਂ ਦਾ ਇਹਦਾ ਜ਼ਿਮੀਦਾਰ ਬੰਦੇ ਦਾ ਰੱਖਣਾ ਸ਼ੌਂਕ ਨਾਲ ਯਾਰ।
ਪਤਾ ਮੈਨੂੰ ਪਹਿਲਾਂ ਦੋਨੇ ਇਹਨਾਂ ਨੇ ਫਿੱਟ ਸੀ, ਮੈਂ ਤਾਂ ਇਹ ਕਹਿੰਦਾ ਨਾ ਨਾ ਨਾ,
ਇਹ ਘੱਟ, ਇਹ ਘੱਟ ਪਾ ਫਿਰ। ਇਹ ਸੀ ਦਾ ਪਾ ਦੇ ਯਾਰ,
ਇਹ ਤਾਂ ਬਸ ਹੁਣ
ਇਹ ਸੀ ਦਾ ਪਾ।
ਆ ਵੀ ਤੇਰੇ ਕਰਕੇ ਦੇਤਾ ਬਸ। ਹੁਣ ਗੱਲ
ਇਹ ਮੇਰੇ ਨਾਲ ਕਿਉਂ ਰਿਆ ਕਰੋ, ਆਪਦਾ ਭੁਗਦਾ ਦਿਆ ਕਰੋ ਯਾਰ।
ਭੁਗਤਾ ਯਾਰ ਦਿੱਤਾ ਵਿੱਚ ਸੌਦੇ ਦੇ ਬੰਦਾ ਆ ਗਿਆ ਨਾ ਜਿਹੜਾ ਕੋਈ ਸਾਰੀ ਲੈਬ ਚੱਲਦੀ ਹੈ ਤੇਰੀ।
ਉਹ ਨਹੀਂ ਲੈ ਨਹੀਂ ਭਾਈ, ਇਹਨੇ ਤੇਰਾ ਵਧੀਆ ਵਿਕ ਗਿਆ।
ਨਹੀਂ ਫੇਰ ਅਸੀਂ ਚਾਰ ਸੌ ਪੰਜ ਸੌ ਘੱਟ ਪਾ ਲਾਂਗੇ, ਕੀ ਫਰਕ ਹੈ?
ਨਹੀਂ ਘਾਟਾ ਨਾ ਤੈਨੂੰ ਘਾਟਾ ਪਿਆ, ਚੱਲ ਤੇਰਾ ਵਧੀਆ ਵਿਕ ਗਿਆ।
ਠੀਕ ਹੈ ਨਾ?
ਆਪਾਂ ਕਹਾਂ ਵੀ ਗਾਂ ਦੇ ਗਾਂ ਕੰਮ ਚੱਲੀ ਜਾਵੇ।
ਦੇ ਤੂੰ ਰੇ ਹਟਿਆ ਆਪ ਇੱਕ ਦੇ ਚੱਲ ਦੋਣੀ ਉਹ ਕਰ ਦਿੱਤਾ।
ਹੋਰ ਬੋਣੀ ਤਾਂ ਸਾਡੀ ਬੋਣੀ ਹੋ ਗਈ, ਤੇਰੀ ਹੋ ਗਈ ਯਾਰ। ਇਹਨਾਂ ਨੇ ਭੋਗ ਰੱਖਣਾ ਵੀ ਜੀ ਜ਼ਿੰਦਗੀ ਬਚੂ ਯਾਰ।
ਮੁੰਡੇ ਹੱਥ ਰੋ ਦੇ, ਮੁੰਡੇ ਹੱਥ ਰੋ ਦੇ ਦਿਓ।
ਹੂੰ ਨਾ ਪਾਣੀਆਂ ਨਾ ਧਾਣੀਆਂ।
ਮੇਰੇ ਕੋਲ।
ਹੋਰ ਆ ਲੁੱਟ
ਬੁਰਾ ਹਾਲ ਹੈ, ਬੁਰਾ ਹਾਲ।
ਐ ਇਹ ਮੈਂ ਉਹਨਾਂ ਕਿੰਨੇ ਮਰਜ਼ੀ ਲੈ ਲਾ ਪੰਜ ਪੰਜ ਹਜ਼ਾਰ ਦੇ, ਤੈਨੂੰ ਮਰਜ਼ੀ ਗੱਡੀ ਭਰ ਲੂੰ, ਸਮਝ ਜਾਊਂਗਾ।
ਖਿੱਚੋ ਤੇ ਸੁਣ ਸੁਣ।